ਕੋਈ ਯਤਨ ਕਰਾਂਗੇ ਕਿ ਇੱਕ ਲੱਖ ਬੰਦਾ ਉੱਥੇ ਇਕੱਠਾ ਹੋਵੇ। ਉਹਦਾ ਮੁੱਖ ਏਜੰਡਾ ਜਿਹੜਾ ਬੰਦੀ ਸਿੰਘਾਂ ਦੀਆਂ ਰਿਹਾਈਆਂ ਜੀ। ਸਾਨੂੰ ਇਹ ਲੱਗਦਾ ਵੀ ਪੰਜਾਬ ਦੀ ਬਹੁਤ ਵੱਡੀ ਲੋਕ ਰਾਏ ਦੀ ਪ੍ਰਤੀਨਿਧਤਾ ਕਰਦੀ। ਜੇ ਅਸੀਂ ਅਣਖ ਦਾ ਵੀ ਸਵਾਲ ਹੈ, ਸਾਡੇ ਮਨੁੱਖੀ ਅਧਿਕਾਰਾਂ ਦਾ ਵੀ ਸਵਾਲ ਹੈ, ਮੁੱਦਿਆਂ ਦਾ ਵੀ ਸਵਾਲ ਹੈ ਤੇ ਸਭ ਤੋਂ ਵੱਡਾ ਅਣਖ ਦਾ ਸਵਾਲ ਹੈ।
ਸਰ, ਜਿਹੜੀ ਅੱਜ ਇਹ ਕਿਸਾਨ ਭਵਨ ਦੇ ਵਿੱਚ ਸਾਂਝੀ ਮੀਟਿੰਗ ਹੋਈ ਆ, ਇਹਦਾ ਕੀ ਮਕਸਦ ਰਿਹਾ ਸਰ?
ਇਹਦਾ ਮੁੱਖ ਮਕਸਦ ਹੈ ਜਿਹੜਾ ਕੌਮੀ ਇਨਸਾਫ ਮੋਰਚੇ ਨੂੰ ਢਾਈ ਸਾਲ ਹੋ ਗਏ ਜਿਹੜਾ ਮੋਰਚਾ ਲੱਗਿਆ। ਅੱਜ ਕਿਸਾਨ ਜਥੇਬੰਦੀਆਂ ਦੀ, ਸੰਤ ਮਹਾਂਪੁਰਖਾਂ ਦੀ, ਪੰਥਕ ਜਥੇਬੰਦੀਆਂ ਦੀ, ਮਨੁੱਖੀ ਅਧਿਕਾਰਾਂ 'ਚ ਵਿਸ਼ਵਾਸ ਰੱਖਣ ਵਾਲੀਆਂ ਸਾਰੀਆਂ ਜਥੇਬੰਦੀਆਂ ਦੀ ਸਾਂਝੀ ਮੀਟਿੰਗ ਹੋਈ ਤੇ ਅਸੀਂ ਬਹੁਤ ਵੱਡੀਆਂ ਲੜਾਈਆਂ ਲੜੀਆਂ, ਜਿੱਤੀਆਂ, ਅੰਗਰੇਜ਼ ਭਜਾਏ, ਮੁਗਲ ਭਜਾਏ ਤੇ ਇਹਨਾਂ ਨੂੰ ਵੀ ਅਸੀਂ ਭਜਾਵਾਂਗੇ, ਇਨਸਾਫ ਲਵਾਂਗੇ। ਬਹੁਤ ਵੱਡਾ ਪੰਜਾਬ ਦੇ ਘਰ-ਘਰ ਨੂੰ ਅੰਦੋਲਨ ਦਾ ਹਿੱਸਾ ਬਣਾਵਾਂਗੇ। ਹੁਣ ਚਾਰ ਤਰੀਕ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਜ਼ਿਲ੍ਹਾ ਹੈੱਡਕੁਆਟਰ ਤੇ ਤੇ ਪੰਦਰਾਂ ਅਗਸਤ ਨੂੰ ਚੰਡੀਗੜ੍ਹ ਦੇ ਵਿੱਚ ਜਿੱਥੇ ਮੋਰਚਾ ਲੱਗਿਆ, ਉੱਥੇ ਬਹੁਤ ਵੱਡਾ ਇਕੱਠ ਹਜ਼ਾਰਾਂ ਦੀ ਗਿਣਤੀ 'ਚ ਕੋਈ ਯਤਨ ਕਰਾਂਗੇ ਕਿ ਇੱਕ ਲੱਖ ਬੰਦਾ ਉੱਥੇ ਇਕੱਠਾ ਹੋਵੇ। ਉਸ ਤੋਂ ਬਾਅਦ ਪਹਿਲਾਂ ਉਦੋਂ ਫੈਸਲਾ ਕਰਾਂਗੇ ਕਿ ਉਹ ਇਕੱਠ ਕਿੱਥੇ ਲੈ ਕੇ ਜਾਣਾ, ਕਿਵੇਂ ਲੈ ਕੇ ਜਾਣਾ। ਇਹ ਪੰਦਰਾਂ ਅਗਸਤ ਬਾਰੇ ਅਸੀਂ ਉਦੋਂ ਪਹਿਲਾਂ ਫੈਸਲਾ ਕਰਾਂਗੇ।
ਇਸ ਮੀਟਿੰਗ 'ਚ ਕਿਹੜੇ-ਕਿਹੜੇ ਮੁੱਦਿਆਂ ਤੇ ਜਿਹੜੀ ਗੱਲਬਾਤ ਕੀਤੀ ਗਈ ਹੈ, ਕਿਹੜੀਆਂ-ਕਿਹੜੀਆਂ ਜਥੇਬੰਦੀਆਂ ਸ਼ਾਮਿਲ ਸੀ?
ਮੁੱਦੇ ਜੋ ਕੌਮੀ ਇਨਸਾਫ ਮੋਰਚੇ ਦੇ ਹੈ, ਪਹਿਲਾਂ ਹੀ ਬੰਦੀ ਸਿੰਘਾਂ ਦੀ ਰਿਹਾਈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਬੰਧ ਦੇ ਵਿੱਚ ਜੋ ਬੇਅਦਬੀ ਹੈ ਉਹਦੇ ਸਖਤ ਕਾਨੂੰਨ ਹੈ, ਜਿਹੜਾ ਬਹਿਬਲ ਕੋਟਕਪੂਰਾ ਗੋਲੀ ਹੋਈ ਹੈ ਉਹਦੇ ਸਬੰਧ 'ਚ। ਇਹਦੇ ਨਾਲ ਜਿਹੜਾ ਪਹਿਲਾਂ ਚੇਤਾਵਨੀ ਪੱਤਰ ਦਿੱਤੇ ਅਸੀਂ, ਉਹਦੇ ਜੋ ਸ਼ੰਭੂ ਤੇ ਇੱਥੇ ਦੋਹੇ ਮੋਰਚਿਆਂ 'ਚ ਖਨੌਰੀ ਕਿਸਾਨਾਂ ਨਾਲ ਧੱਕਾ ਕੀਤਾ ਗਿਆ, ਇਹਦੇ ਨਾਲ ਜਿਹੜਾ ਬਾਰਡਰ ਖੋਲ੍ਹਿਆ ਜਾਵੇ, ਪਾਕਿਸਤਾਨ ਨਾਲ ਸਾਡਾ ਜੰਗ ਨਾ ਹੋਵੇ, ਇਹਨਾਂ ਮੁੱਦਿਆਂ ਦੇ ਉੱਤੇ ਵੀ ਅਸੀਂ ਆਵਾਜ਼ ਉਠਾਈ।
ਸਰ, ਜਿੱਦਾਂ ਅੱਜ ਦੀ ਜਿਹੜੀ ਮੀਟਿੰਗ ਦੇ ਵਿੱਚ ਆ ਜਗਤਾਰ ਸਿੰਘ ਹਵਾਰਾ ਉਹਨੇ ਜਿਹੜੇ ਬੰਦੀ ਸਿੰਘ ਨੇ ਉਹਨਾਂ ਦੇ ਬਾਰੇ ਵੀ ਗੱਲ ਕੀਤੀ ਗਈ ਆ, ਉਹਨਾਂ ਬਾਰੇ ਹੁਣ ਕੀ ਰਣਨੀਤੀ ਰਣਨੀਤੀ ਲਾਗੂ ਕੀਤੀ ਗਈ ਹੈ?
ਨਹੀਂ, ਜਿਹੜਾ ਜਿੱਥੋਂ ਤੱਕ ਸਾਰੇ ਬੰਦੀ ਸਿੰਘਾਂ ਬਾਰੇ ਸਮੇਤ ਭਾਈ ਅੰਮ੍ਰਿਤਪਾਲ ਸਿੰਘ ਬਾਰੇ, ਉਹਨਾਂ ਬਾਰੇ ਚਾਰ ਅਗਸਤ ਦਾ ਧਰਨਾ ਮੁੱਖ ਤੌਰ ਤੇ ਜਿਹੜਾ ਹੈੱਡਕੁਆਟਰ ਤੇ ਜੋ ਰੋਸ ਪ੍ਰਦਰਸ਼ਨ ਹੈ, ਹਜ਼ਾਰਾਂ ਲੋਕ ਪੰਜਾਬ 'ਚੋਂ, ਸਾਨੂੰ ਅੰਦਾਜ਼ਾ ਵੀ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ ਘੱਟ ਤੋਂ ਘੱਟ ਇੱਕ ਲੱਖ ਬੰਦਾ ਉਹਨਾਂ ਧਰਨਿਆਂ 'ਚ ਤੇ ਜਿਹੜੇ ਉਹਦਾ ਮੁੱਖ ਏਜੰਡਾ ਜਿਹੜਾ ਬੰਦੀ ਸਿੰਘਾਂ ਦੀਆਂ ਰਿਹਾਈਆਂ ਹੀ।
ਜੀ ਹਾਂਜੀ ਜੀ। ਤੇ ਅੱਜ ਜਿਹੜਾ ਅ, ਮਤਲਬ ਹਰਿਆਣਾ ਤੋਂ ਵੀ ਕਿਸਾਨ ਜਥੇਬੰਦੀਆਂ ਆਈਆਂ ਸੀ, ਕਈ ਨਿਹੰਗ ਜਥੇਬੰਦੀਆਂ, ਸਿੱਖ ਜਥੇਬੰਦੀਆਂ ਆਈਆਂ ਨੇ, ਉਹਨਾਂ ਨੇ ਇਸ ਮੀਟਿੰਗ 'ਚ ਭਰਵਾਂ ਹੁੰਗਾਰਾ ਦਿੱਤਾ।
ਧੰਨਵਾਦ। ਬਹੁਤ ਵੱਡਾ, ਬਹੁਤ ਵੱਡਾ। ਇਹ ਸਾਰੀਆਂ ਜਥੇਬੰਦੀਆਂ ਸਾਨੂੰ ਇਹ ਲੱਗਦਾ ਵੀ ਪੰਜਾਬ ਦੀ ਬਹੁਤ ਵੱਡੀ ਲੋਕ ਰਾਏ ਦੀ ਪ੍ਰਤੀਨਿਧਤਾ ਕਰਦੀ।
ਸਰ, ਇੱਕ ਦਰਬਾਰ ਸਾਹਿਬ ਨੂੰ ਬੰਬ ਅ, ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਸੀ, ਉਹ ਜਿਹੜਾ ਕਾਬੂ ਕਰ ਲਿਆ ਗਿਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਕੋਈ ਸ਼ਰਾਰਤੀ ਲੋਕਾਂ ਨੂੰ ਜੋ ਨੱਥ ਨਹੀਂ ਪਾ ਰਹੇ।
ਜੀ
ਇੱਕ ਸੌ ਚਾਲੀ ਕਰੋੜ ਲੋਕਾਂ 'ਚੋਂ ਕੋਈ ਪਾਗਲਾਂ ਦਾ ਘਾਟਾ ਨਹੀਂ। ਦਰਬਾਰ ਸਾਹਿਬ ਦੀ ਨਾ ਕੋਈ ਹਵਾ ਵਾਂਗੀ ਝਾਕ ਸਕਦਾ, ਨਾ ਭਵਿੱਖ 'ਚ ਝਾਕ ਸਕੇਗਾ, ਨਾ ਕੋਈ ਸੰਗਤ 'ਤੇ ਫਰਕ ਪੈਣਾ, ਕੋਈ ਫਰਕ ਨਹੀਂ ਪੈਣਾ ਗਾ।
ਜੀ।
ਇਹ ਅੱਗੇ ਢਾਏ ਵੀ ਗਏ, ਗੋਲੀਆਂ ਵੀ ਚਲਾਈਆਂ, ਸੰਗਤ ਉਦੋਂ ਵਧੇਗੀ।
ਕਿਸਾਨਾਂ ਨੂੰ, ਕਿਸਾਨ ਜਥੇਬੰਦੀਆਂ ਨੂੰ ਕੋਈ ਸੰਦੇਸ਼ ਦੇਣਾ ਚਾਹੋ?
ਇਹ ਸਾਰਿਆਂ ਦਾ ਸਾਂਝਾ ਹੈ। ਇਹ ਜਿਹੜੇ ਇਹ ਮਨੁੱਖੀ ਅਧਿਕਾਰਾਂ ਦਾ ਮਾਮਲਾ ਹੈ, ਇਕੱਲੇ ਕਿਸਾਨਾਂ ਦਾ ਜਾਂ ਇਕੱਲੇ ਪੰਥ ਦਾ ਨਹੀਂ। ਇਹ ਹਰੇਕ ਜਿਹਦਾ ਇਨਸਾਫ ਦੇ ਵਿੱਚ ਯਕੀਨ ਹੈ, ਮਨੁੱਖੀ ਅਧਿਕਾਰਾਂ ਦੇ ਵਿੱਚ ਯਕੀਨ ਹੈ, ਸਭ ਦਾ ਸਾਂਝਾ ਹੈ। ਤੇ ਸੰਦੇਸ਼ ਤਾਂ ਦੂਰ ਰਹੇਗੀ, ਸਾਰੇ ਅੱਜ ਦੇ ਹਿੱਸਾ ਹੈ। ਅਸੀਂ ਸਾਰੇ ਇਕੱਠੇ ਹੋ ਕੇ ਇਕੱਠੇ ਹੋ ਕੇ ਕਰ ਰਹੇ ਹਾਂ, ਕੋਈ ਸਾਡਾ ਇਕੱਲਿਆਂ ਦਾ ਸੰਦੇਸ਼ ਤਾਂ ਨਹੀਂ, ਸਾਰਿਆਂ ਦਾ ਹੀ ਸਾਂਝਾ ਸੰਦੇਸ਼ ਹੈ ਵੀ ਅਸੀਂ ਲੱਖਾਂ ਬੰਦੇ ਇਕੱਠੇ ਹੋਵਾਂਗੇ।
ਕੋਈ ਅਪੀਲ ਕਰਨੀ ਚਾਹੋ ਸਰ?
ਅਪੀਲ ਅਸੀਂ ਇਹ ਕਰਨੀ ਚਾਹੁੰਦੇ, ਪੰਜਾਬ ਨੂੰ ਜੇ ਆਪਦੀ ਧੌਣ ਉੱਚੀ ਕਰਕੇ ਜਿਉਣਾ ਚਾਹੁੰਦਾ, ਜੇ ਅਸੀਂ ਪੰਜਾਬ ਦੀ ਪੱਗ ਨੂੰ ਉੱਚੀ ਰੱਖ ਕੇ ਜਿਉਣਾ ਚਾਹੁੰਦੇ ਹਾਂ, ਜਿਹੜਾ ਪੰਜਾਬ ਮੁਗਲਾਂ ਦੇ ਵੇਲੇ 'ਚ, ਅੰਗਰੇਜ਼ਾਂ ਦੇ ਵੇਲੇ 'ਚ ਉਹਨਾਂ ਨੂੰ ਹਰਾਇਆ, ਜੇ ਅਸੀਂ ਅਣਖ ਦਾ ਵੀ ਸਵਾਲ ਹੈ, ਸਾਡੇ ਮਨੁੱਖੀ ਅਧਿਕਾਰਾਂ ਦਾ ਵੀ ਸਵਾਲ ਹੈ, ਮੁੱਦਿਆਂ ਦਾ ਵੀ ਸਵਾਲ ਹੈ ਤੇ ਸਭ ਤੋਂ ਵੱਡਾ ਅਣਖ ਦਾ ਸਵਾਲ ਹੈ। ਅਸੀਂ ਪੰਜਾਬ ਦੇ ਘਰ ਘਰ ਨੂੰ ਅੰਦੋਲਨ ਬਣਾਈਏ ਤਾਂ ਜੋ ਇਹਨਾਂ ਸਾਰੇ ਲੁਟੇਰਿਆਂ ਨੂੰ ਭਜਾ ਸਕੀਏ ਤੇ ਪੰਜਾਬ ਲਈ ਇਨਸਾਫ ਲੈ ਸਕੀਏ। ਜਿੰਨਾ ਚਿਰ ਇੱਕ ਇੱਕ ਘਰ ਨਹੀਂ ਅੰਦੋਲਨ ਦਾ ਹਿੱਸਾ ਬਣਦਾ, ਓਨਾ ਚਿਰ ਕੋਈ ਸਾਡੀ ਪ੍ਰਾਪਤੀਆਂ ਨਹੀਂ ਹੋਣੀ। ਧੰਨਵਾਦ ਜੀ, ਧੰਨਵਾਦ।